ਦੀ ਚੋਟੀ ਦੀ ਨਰਗਿਸ, ਉਹ ਵੀ ਆਪਣੇ ਪਤੀ, ਹਿੰਦੂ ਪਤੀ ਨਾਲ ਜਗਨਨਾਥਪੁਰੀ ਦੇ ਦਰਸ਼ਨ ਕਰਨ ਗਈ। ਦੋਹਾਂ ਨੂੰ ਰੋਕ ਦਿੱਤਾ ਪੁਜਾਰੀਆਂ ਨੇ। ਫਿਰ ਸ਼ੰਕਰਾਚਾਰੀਆ ਨੇ ਫੈਸਲਾ ਕੀਤਾ, ਪਤੀ ਜਾ ਸਕਦਾ ਹੈ, ਪਤਨੀ ਨਹੀਂ ਜਾ ਸਕਦੀ, ਮੁਸਲਮਾਨ ਹੈ, ਮੁਸਲਮਾਨ। ਕਹਿੰਦੇ ਨੇ ਥੋੜੀ ਕ੍ਰੋਧਿਤ ਵੀ ਹੋ ਗਈ ਸੀ ਇਹ ਫਿਲਮ ਸਟਾਰ, ਅਪਸ਼ਬਦ ਵੀ ਬੋਲ ਕੇ ਆਈ। ਬ੍ਰਾਹਮਣ ਕਹਿਣ ਲੱਗੇ ਤੂੰ ਜੋ ਕੁਝ ਕਹਿਣਾ ਹੈ ਕਹਿ, ਅੰਦਰ ਨਹੀਂ ਜਾ ਸਕਦੀ, ਵਾਪਸ ਜਾਓ। ਦਰਸ਼ਨ ਨਹੀਂ ਕਰਨ ਦਿੱਤੇ, ਅੰਦਰ ਨਹੀਂ ਜਾਣ ਦਿੱਤੇ। ਇਹ ਦੇਸ਼ ਦੇ ਵਿੱਚ ਘਟਨਾਵਾਂ ਘਟੀਆਂ ਨੇ। ਸ਼ੰਕਰਾਚਾਰੀਆ ਦੇ ਬਣਾਏ ਇਹ ਮਠ, ਕਹਿੰਦੇ ਨੇ 4 ਮਹੀਨੇ ਇਹ ਮੰਡਨ ਮਿਸ਼ਰ ਦੀ ਪਤਨੀ ਕੋਲੋਂ ਮੌਲਤ ਮੰਗਦਾ ਹੈ। ਜਿਸ ਸੂਤਰ ਦਾ ਤੂੰ ਵਿਸ਼ਾ ਮੇਰੇ ਸਾਹਮਣੇ ਰੱਖਿਆ, ਇਹਦੀ ਮੈਂ ਸਟੱਡੀ ਕਰਕੇ ਆਵਾਂ। ਜੇ 4 ਮਹੀਨੇ ਦਾ ਮੌਲਤ ਦੇਵੇਂ, ਤੂੰ ਇੱਕ ਵਿਦਵਾਨ ਦੀ ਪਤਨੀ ਇਤਨੀ ਫਰਾਗ ਦਿਲ ਹੈ ਤਾਂ ਤੇ ਠੀਕ ਹੈ, ਨਹੀਂ ਤੇ ਮੈਂ ਹਾਰ ਮੰਨ ਲੈਂਦਾ, ਹਾਰ ਮੰਨ ਲੈਂਦਾ। ਇਮਾਨਦਾਰ ਪੁਰਸ਼ ਸੀ, ਸਮਾਧੀ ਲੀਨ ਪੁਰਸ਼ ਸੀ, ਬੜਾ ਮਹਾਨ ਗਿਆਨੀ ਪੁਰਸ਼ ਸੀ, ਹਾਰ ਮੰਨ ਲੈਂਦਾ ਮੈਂ ਤੇਰੇ ਅੱਗੋਂ। ਤੇ ਜੇ ਤੂੰ 4 ਮਹੀਨੇ ਦੀ ਮੈਨੂੰ ਮੌਲਤ ਦੇ ਸਕਦੀ ਹੈ ਤੇ ਤੈਨੂੰ ਆਪਣੇ ਗਿਆਨ ਦੇ ਉੱਤੇ ਇਤਨਾ ਮਾਣ ਹੈ, ਤੂੰ 4 ਮਹੀਨੇ ਬਾਅਦ ਫਿਰ ਇਸ ਸੂਤਰ ਨੂੰ ਤੂੰ ਮੇਰੇ ਸਾਹਮਣੇ ਰੱਖੇਂ, ਫਿਰ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਮੰਡਨ ਮਿਸ਼ਰ ਦੀ ਪਤਨੀ ਦਇਆ ਦੇ ਘਰ ਦੇ ਚ ਆ ਗਈ। ਇੱਕ ਚੋਟੀ ਦੇ ਵਿਦਵਾਨ ਨੂੰ, ਇੱਕ ਚੋਟੀ ਦੇ ਸੰਤ ਨੂੰ ਹੱਥ ਜੋੜ ਕੇ ਬੇਨਤੀ ਕਰਦਿਆਂ ਦੇਖ ਕਹਿੰਦੇ ਕਿ ਠੀਕ ਹੈ, 4 ਮਹੀਨੇ ਬਾਅਦ ਵਿਚਾਰ ਕਰਾਂਗੇ। ਮੰਡਨ ਮਿਸ਼ਰ ਜੀ ਨਹੀਂ ਹਾਰੇ। ਕਹਿੰਦੇ ਨੇ 15 ਦਿਨਾਂ ਬਾਅਦ ਬਨਾਰਸ ਦਾ ਰਾਜਾ ਚਲਾਣਾ ਕਰ ਗਿਆ। ਉਸ ਰਾਜੇ ਦੀ ਲਾਸ਼, ਮੁਰਦਾ ਸਰੀਰ ਦੇ ਵਿੱਚ ਸ਼ੰਕਰਾਚਾਰੀਆ ਨੇ ਆਪਣਾ ਸੂਖਸ਼ਮ ਸਰੀਰ ਪਾ ਦਿੱਤਾ। ਇਹ ਭਾਰਤ ਦੀਆਂ ਕਥਾਵਾਂ। ਬਨਾਰਸ ਦੇ ਰਾਜੇ ਦੇ ਤਨ ਦੇ ਵਿੱਚ ਇਸ ਸੂਤਰ ਦਾ ਬੋਧ ਉਸਨੇ ਹਾਸਲ ਕੀਤਾ ਵੀ ਮੈਂ ਆਪਣੀ ਦੇਹੀ, ਇਹ ਦੇਹੀ, ਇਸ ਵਿੱਚ ਗਲਤਾਨ ਨਹੀਂ ਕਰਨੀ। ਕੋਈ ਢੰਗ ਲੱਭਣਾ ਸੀ, ਸੂਖਸ਼ਮ ਸਰੀਰ ਕੱਢਿਆ। ਲੇਕਿਨ ਸੂਖਸ਼ਮ ਸਰੀਰ ਦੀ ਤੇ ਸਾਰੀ ਖੇਡ ਹੈ, ਸੂਖਸ਼ਮ ਸਰੀਰ ਹੀ ਤੇ ਮੈਲਾ ਹੁੰਦਾ, ਇਹਦੀ ਮੈਲ ਤੇ ਪਾਣੀ ਨਾਲ ਅਸੀਂ ਧੋ ਦਿੰਦੇ ਹਾਂ, ਉਹਦੀ ਨਹੀਂ ਧੁਲਦੀ।
ਔਰ ਉਹ ਮੈਲਾ ਹੁੰਦਾ ਹੈ ਸੀਮਾ ਤੋਂ ਵਧੇ ਹੋਏ ਹੰਕਾਰ ਨਾਲ, ਸੀਮਾ ਤੋਂ ਵਧੇ ਹੋਏ ਲੋਭ ਨਾਲ, ਸੀਮਾ ਤੋਂ ਵਧੇ ਹੋਏ ਕਾਮ ਨਾਲ, ਸੀਮਾ ਤੋਂ ਵਧੇ ਹੋਏ ਮੋਹ ਨਾਲ, ਭਿਅੰਕਰ ਕ੍ਰੋਧ ਨਾਲ ਉਹ ਸਰੀਰ ਮੈਲਾ ਹੁੰਦਾ ਹੈ, ਜੋ ਪਾਣੀ ਨਾਲ ਨਹੀਂ ਧੁਲਦਾ। ਪਾਣੀ ਪਹੁੰਚਦਾ ਹੀ ਨਹੀਂ, ਕਿਉਂਕਿ ਉਹ ਸਰੀਰ ਨਿਰਾਕਾਰ ਹੈ, ਉਹਦਾ ਆਕਾਰ ਨਹੀਂ ਹੈ। ਕਿਉਂਕਿ ਨਿਰਾਕਾਰ ਹੈ ਤਾਂ ਨਿਰੰਕਾਰ ਦੇ ਸੂਖਸ਼ਮ ਸਰੀਰ ਹੀ ਲੀਨ ਹੋ ਸਕਦਾ ਹੈ, ਇਹ ਨਹੀਂ ਹੈ ਤੇ ਭਸਮ ਹੋ ਜਾਂਦਾ ਹੈ, ਇੱਥੇ ਹੀ ਖਾਕ ਹੋ ਜਾਂਦਾ ਹੈ, ਇੱਥੇ ਹੀ ਰਾਖ ਹੋ ਜਾਂਦਾ ਹੈ। ਅਗਲੀ ਯਾਤਰਾ ਤੇ ਸਾਡਾ ਸੂਖਸ਼ਮ ਸਰੀਰ ਜਾਂਦਾ ਹੈ। ਕਹਿੰਦੇ ਨੇ 4 ਮਹੀਨਿਆਂ ਬਾਅਦ ਇਸ ਤਰ੍ਹਾਂ ਦੀ ਹਾਲਤ ਸ਼ੰਕਰਾਚਾਰੀਆ ਨੇ ਸਿਰਫ 1 ਮਹੀਨਾ ਰੱਖੀ ਉਸ ਸਰੀਰ ਦੇ ਵਿੱਚ। ਸਾਰੇ ਲੋਕਾਂ ਨੂੰ ਮਹਿਸੂਸ ਹੋਇਆ ਇਹ ਰਾਜਾ, ਇਹਦਾ ਵਿਵਹਾਰ ਹੀ ਬਦਲਿਆ ਹੋਇਆ ਹੈ। ਬਨਾਰਸ ਦਾ ਰਾਜਾ ਇਹ ਰਾਜ ਪਾਠ ਦੇ ਗੁਰ ਹੀ ਭੁੱਲ ਗਿਆ, ਉਹ ਰਾਜਨੀਤੀ ਚਲਾਉਂਦਾ ਹੀ ਨਹੀਂ ਸੀ। ਸ਼ੰਕਰਾਚਾਰੀਆ ਰਾਜਨੀਤਿਕ ਹੈ ਹੀ ਨਹੀਂ ਸਨ। ਲੋਕਾਂ ਨੂੰ ਸ਼ੱਕ ਤੇ ਸੀ, ਘਰ ਵਾਲਿਆਂ ਨੂੰ ਸ਼ੱਕ ਤੇ ਸੀ ਵੀ ਇਹ ਕੀ ਸਿਲਸਿਲਾ ਹੋ ਰਿਹਾ, ਇੱਥੇ ਬਿਲਕੁਲ ਬਦਲਿਆ ਹੋਇਆ, ਪ੍ਰਕਾਇਆ ਹੋਈ, ਸਰੀਰ ਹੋਈ ਹੈ। ਇਹ ਭੇਦ ਬਾਅਦ ਦੇ ਵਿੱਚ ਖੁੱਲੇ ਨੇ। ਸੂਖਸ਼ਮ ਸਰੀਰ ਨੂੰ ਆਪਣੇ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਮਾਂਡਲਾ ਪਹੁੰਚੇ ਨੇ ਸ਼ੰਕਰਾਚਾਰੀਆ। ਕਹਿੰਦੇ ਨੇ ਵਿਚਾਰ ਦੇ ਵਿੱਚ ਮੰਡਨ ਮਿਸ਼ਰ ਦੀ ਪਤਨੀ ਨੂੰ ਹਰਾ ਦਿੱਤਾ। ਪਰ ਮੰਡਨ ਮਿਸ਼ਰ ਦੀ ਪਤਨੀ ਹਾਰ ਮੰਨ ਕੇ ਇੱਕ ਗੱਲ ਕਹਿੰਦੀ ਹੈ, ਮੈਂ ਤੁਹਾਨੂੰ ਬਾਲ ਬ੍ਰਹਮਚਾਰੀ ਨਹੀਂ ਕਵਾਂਗੀ, ਤੁਹਾਡਾ ਸੂਖਸ਼ਮ ਸਰੀਰ ਭ੍ਰਸ਼ਟ ਹੋਇਆ ਹੈ, ਨਹੀਂ ਕਵਾਂਗੀ। ਤੁਸੀਂ ਮੈਨੂੰ ਹਰਾ ਕੇ ਵੀ ਨਹੀਂ ਹਰਾ ਸਕੇ, ਤੁਸੀਂ ਜਿੱਤ ਕੇ ਵੀ ਪੂਰਨ ਤੌਰ ਤੇ ਜੇਤੂ ਨਹੀਂ ਹੋ। ਇਹ ਗਾਥਾਵਾਂ ਭਾਰਤ ਵਿੱਚ ਪ੍ਰਚਲਿਤ ਨੇ। ਮੈਂ ਅਰਜ਼ ਕਰਾਂ, ਇਹ ਕਥਾ ਕੀਰਤਨ ਇਸ ਸਥੂਲ ਸਰੀਰ ਵਾਸਤੇ ਨਹੀਂ ਹੈ, ਸੂਖਸ਼ਮ ਵਾਸਤੇ। ਸੂਖਸ਼ਮ ਸਰੀਰ ਨੂੰ ਚਾਹੀਦਾ ਅੰਨ ਪਾਣੀ। 3.5 ਮਨ ਦੇਹੁਰੀ ਚੱਲੇ ਪਾਣੀ ਅੰਨ। ਇਸ ਸਾਡੇ ਮਨ 3.5 ਮਣ, ਇਹ ਪੁਰਾਣਾ ਮਣ 28 ਸੇਰਾਂ ਦਾ ਮਣ, ਬਾਬੇ ਫਰੀਦ ਦੇ ਸਮੇਂ ਮੁਲਤਾਨ ਦੇ ਜੋ ਮਣ ਹੁੰਦਾ ਸੀ, ਇਹ ਤੇ ਅੰਨ ਪਾਣੀ ਦੇ ਆਸਰੇ ਤੇ ਚੱਲਦਾ ਹੈ। ਰੋਜ਼ ਰੋਜ਼ ਮਨੁੱਖ ਨੇ ਭੋਜਨ ਸਵੱਛ ਕਰ ਲਿਆ, ਸਾਫ ਸੁਥਰਾ ਕਰ ਲਿਆ, ਪਾਣੀ ਫਿਲਟਰ ਸ਼ੁਦਾ ਪੀਣ ਲੱਗ ਪਿਆ। ਜਿਤਨਾ ਅੱਜ ਮਨੁੱਖ ਨੇ ਪਾਣੀ ਸਾਫ਼ ਕਰ ਲਿਆ, ਪਹਿਲੇ ਇਤਨਾ ਸਾਫ਼ ਪਾਣੀ ਨਹੀਂ ਪੀਂਦਾ ਸੀ, ਜੋੜਾਂ ਦਾ ਪੀ ਲੈਂਦਾ ਸੀ, ਵਗਦੀਆਂ ਹੋਈਆਂ ਨਦੀਆਂ ਨਾਲਿਆਂ ਦਾ ਪਾਣੀ ਪੀ ਲੈਂਦਾ ਸੀ, ਝੀਲਾਂ ਦਾ ਪੀ ਲੈਂਦਾ ਸੀ। ਕੌਣ ਫਿਲਟਰ ਕਰਦਾ ਸੀ?
ਅੱਜ ਉਸ ਦੇ ਚੋਂ ਸਾਰਾ ਪ੍ਰਦੂਸ਼ਣ ਹਟਾ ਕੇ ਸਵੱਛ ਨਿਰਮਲ ਜਲ ਔਰ ਸਵੱਛ ਭੋਜਨ। ਇਸ ਅਸਥੂਲ ਸਰੀਰ ਵਾਸਤੇ ਜਿਤਨਾ ਸਵੱਛ ਭੋਜਨ ਹੋ ਗਿਆ ਹੈ, ਸੂਖਸ਼ਮ ਸਰੀਰ ਵਾਸਤੇ ਉਤਨਾ ਹੀ ਗੰਦਾ ਭੋਜਨ ਹੈ। ਗੰਦੀਆਂ ਫਿਲਮਾਂ, ਗੰਦਾ ਸਾਹਿਤ, ਗੰਦੇ ਦ੍ਰਿਸ਼। ਫਿਲਮ ਦੇ ਨਾਲ ਕੋਈ ਪੇਟ ਭਰਦਾ ਹੈ, ਕੋਈ ਸਰੀਰ ਦੀ ਲੋੜ ਦੀ ਪੂਰਤੀ ਹੁੰਦੀ ਹੈ? ਨਹੀਂ। ਇਹ ਸੂਖਸ਼ਮ ਸਰੀਰ, ਇਹ ਸਭ ਸੂਖਸ਼ਮ ਸਰੀਰ ਨੂੰ ਦਿੱਤਾ ਜਾ ਰਿਹਾ ਹੈ। ਇਹ ਗੰਦੇ ਦ੍ਰਿਸ਼ ਅੱਖਾਂ ਦੇ ਰਾਹੀਂ ਸਭ ਸੂਖਸ਼ਮ ਸਰੀਰ ਦੇ ਜਾਂਦੇ ਨੇ। ਇਹ ਗਲਤ ਕਹਾਣੀਆਂ ਸਭ ਅੱਖਾਂ ਦੇ ਰਾਹੀਂ ਸੂਖਸ਼ਮ ਸਰੀਰ ਦੇ ਜਾ ਰਹੇ। ਜਿਤਨਾ ਤਨ ਦਾ ਭੋਜਨ ਸਵੱਛ ਹੋਇਆ ਹੈ, ਉਤਨਾ ਹੀ ਸੂਖਸ਼ਮ ਸਰੀਰ ਦਾ ਭੋਜਨ ਗੰਦਾ ਹੋ ਗਿਆ। ਜਿਤਨਾ ਤਨ ਲਈ ਪਾਣੀ ਨਿਰਮਲ ਹੋਇਆ ਹੈ, ਉਤਨਾ ਹੀ ਮਨ ਦੀ ਖੁਰਾਕ ਗੰਦੀ ਹੋ ਗਈ ਹੈ, ਗਲਾਜ਼ਤ ਨਾਲ ਭਰ ਗਈ। ਸੂਖਸ਼ਮ ਸਰੀਰ ਦੇ ਪ੍ਰੇਮ ਆਉਂਦਾ ਸੀ, ਪਰਿਵਾਰ ਹੁੰਦੇ ਸਨ, ਰਿਸ਼ਤੇਦਾਰੀ ਆਉਂਦੀ ਸੀ, ਸਾਰੀ ਦੁਨੀਆ ਟੁੱਟਦੀ ਜਾ ਰਹੀ ਹੈ। ਨਾਨਕੇ ਦਾਦਕੇ ਸਹੁਰੇ ਸਾਰੀ ਦੁਨੀਆ ਟੁੱਟਦੇ ਜਾ ਰਹੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਮੂਲ ਜਿਹੜਾ ਸੰਬੰਧ ਹੈ ਜੋ ਨਾਨਕੇ ਦਾਦਕੇ ਸਹੁਰਿਆਂ ਨੂੰ ਜਨਮ ਦਿੰਦਾ ਹੈ ਪਤੀ ਪਤਨੀ ਦਾ, ਉਹ ਵੀ ਅੱਧੇ ਤੋਂ ਜ਼ਿਆਦਾ ਰਿਸ਼ਤੇ ਤਲਾਕ ਹੋ ਜਾ ਰਹੇ ਨੇ। ਹਾਲਾਤ ਬੁਰੇ ਨੇ, ਭਾਰਤ ਦੇ ਵਿੱਚ ਵੀ ਵਬਾ ਫੈਲ ਗਈ ਹੈ। ਮੈਨੂੰ ਸਰਦਾਰ ਨਰਿੰਦਰ ਸਿੰਘ ਐਡਵੋਕੇਟ ਨੇ ਦੱਸਿਆ ਦਿੱਲੀ ਵਿੱਚ, ਕਹਿੰਦੇ ਗਿਆਨੀ ਜੀ ਕੀ ਕਰੀਏ, 1700 ਮੁਕੱਦਮੇ ਮੇਰੇ ਕੋਲ ਨੇ, ਸਿਰਫ ਮੇਰੇ ਕੋਲ, ਬਾਕੀ ਵਕੀਲਾਂ ਦੀ ਗੱਲ, ਜਿਹਦੇ 'ਚ ਕਿਧਰੇ ਪਤੀ ਨੇ ਤਲਾਕ ਮੰਗਿਆ, ਕਿਧਰੇ ਪਤਨੀ ਨੇ ਮੰਗਿਆ। ਸਿਰਫ ਦਿੱਲੀ ਦੇ 'ਚ ਇੱਕ ਵਕੀਲ ਕੋਲ, ਹਜ਼ਾਰਾਂ ਵਕੀਲ ਨੇ ਉੱਥੇ, ਹਜ਼ਾਰਾਂ ਮੁਕੱਦਮੇ ਨੇ, ਤੇ ਸਿਰਫ ਦਿੱਲੀ ਦੇ ਵਿੱਚ, ਤੇ ਸਾਰੇ ਦੇਸ਼ 'ਚ ਕਿਤਨੇ ਆਉਣਗੇ? ਡਾਕਟਰ ਮਨਜੀਤ ਸਿੰਘ ਨੇ ਮੈਨੂੰ ਉੱਥੇ ਬੇਕਰਸਫੀਲਡ ਦੇ ਵਿੱਚ ਦੱਸਿਆ, ਗਿਆਨੀ ਜੀ ਇੱਥੇ ਤੇ 83% ਕੈਲੀਫੋਰਨੀਆ 'ਚ ਸ਼ਾਦੀਆਂ ਤਲਾਕ ਹੋ ਜਾਂਦੀਆਂ, ਰਿਸ਼ਤੇ ਟੁੱਟ ਜਾਂਦੇ। 83%, 83% ਟੁੱਟ ਜਾਂਦੇ ਨੇ। ਨਾਨਕੇ ਦਾਦਕਿਆਂ ਦੀ ਸੌਰ ਜੋ ਹੈ, ਸਹੁਰਿਆਂ ਦੀ ਕੌਣ ਚਿੰਤਾ ਕਰੇ? ਮੂਲ ਰਿਸ਼ਤਾ ਜੋ ਨਾਨਕੇ ਦਾਦਕਿਆਂ ਸਹੁਰਿਆਂ ਨੂੰ ਜਨਮ ਦਿੰਦਾ ਸੀ, ਉਹਦੇ 'ਚ ਹੀ ਦਰਾੜਾਂ ਪੈ ਗਈਆਂ ਨੇ। ਪਤੀ ਪਤਨੀ ਦਾ ਰਿਸ਼ਤਾ ਪਹਿਲੇ ਕਦੀ ਜਦ ਦੋ ਬੰਦੇ ਮਿਲਦੇ ਹੁੰਦੇ ਸਨ ਕਿਧਰੇ ਵੀ, ਬੱਚਿਆਂ ਦੀ ਪੁੱਛਦੇ ਸਨ, ਚਾਚਿਆਂ ਦੀ ਪੁੱਛਦੇ ਸਨ, ਤਾਇਆਂ ਦੀ ਪੁੱਛਦੇ ਸਨ। ਹੁਣ ਇਹ ਗੱਲ ਸਾਰੀ ਖਤਮ ਹੋ ਗਈ, ਪਰਿਵਾਰ ਤੇ ਟੁੱਟਦੇ ਜਾ ਰਹੇ ਨੇ, ਟੁੱਟ ਗਏ, ਰਿਸ਼ਤੇਦਾਰੀਆਂ ਤੇ ਭੰਗ ਹੋ ਗਈਆਂ, ਨਹੀਂ ਰਹੀਆਂ। ਸੂਖਸ਼ਮ ਢਾਂਚਾ ਜਦ ਮਿਲਨਸਾਰੀ ਦਾ ਜਜ਼ਬਾ ਰੱਖਦਾ ਸੀ, ਅੰਦਰ ਬਹੁਤ ਕੁਝ ਰੱਖਦਾ ਸੀ। ਹੁਣ ਮੈਂ ਅਰਜ਼ ਕਰਾਂ, ਜੋ ਮੈਂ ਖਾਧਾ ਹੈ, ਜੋ ਮੈਂ ਪੀਤਾ ਹੈ, ਉਹੀ ਮੇਰਾ ਤਨ ਹੈ।
ਮੈਂ ਜੋ ਬਣਿਆ, ਤੁਸੀਂ ਜੋ ਬਣੇ, ਗੁਸਤਾਖੀ ਮਾਂ ਬਾਪ ਨੇ ਜੋ ਖਾਧਾ, ਮਾਂ ਬਾਪ ਨੇ ਜੋ ਪੀਤਾ, ਉਸ ਤੋਂ ਬਣਿਆ। ਮਾਂ ਕੀ ਰਕਤ ਪਿਤਾ ਬਿੰਦਾਰਾ, ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ, ਦਸਮਾਸ ਮਾਥਾ ਉਦਰ ਰਾਖਿਆ, ਬਹੁਰ ਲਾਗੀ ਮਾਇਆ। ਸਰੀਰ ਸਾਨੂੰ ਜਿਹੜਾ ਪਹਿਲੇ ਰੂਪ ਵਿੱਚ ਮਿਲਿਆ, ਇਹ ਸਾਡਾ ਖਾਧਾ ਪੀਤਾ ਨਹੀਂ ਹੈ, ਮਾਂ ਬਾਪ ਦਾ ਖਾਧਾ ਪੀਤਾ। ਮਾਂ ਨੇ ਜੋ ਖਾਧਾ ਖੂਨ ਬਣਿਆ, ਪਿਤਾ ਨੇ ਜੋ ਖਾਧਾ ਬਿੰਦ ਬਣਿਆ। ਰਕਤ ਬਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਉਸ ਬਿੰਦ ਤੋਂ, ਉਸ ਲਹੂ ਤੋਂ ਇੱਕ ਮਨੁੱਖੀ ਬੱਚੇ ਦਾ ਜਨਮ ਹੋਇਆ, ਇੱਕ ਢਾਂਚੇ ਦਾ ਜਨਮ ਹੋਇਆ। ਫਿਰ ਇਹ ਢਾਂਚਾ ਅੰਨ ਪਾਣੀ ਦੇ ਆਸਰੇ ਤੇ ਵੱਧਦਾ ਗਿਆ, ਵੱਧਦਾ ਗਿਆ। ਜੋ ਮੈਂ ਖਾਧਾ ਉਹੀ ਮਾਸ ਬਣਦਾ ਗਿਆ, ਉਹੀ ਚਰਬੀ ਬਣਦਾ ਗਿਆ। ਜੋ ਮੈਂ ਪੀਤਾ, ਜੋ ਮੈਂ ਖਾਧਾ ਹੈ, ਉਹਦੇ ਨਾਲ ਹੀ ਸਰੀਰ ਦਾ ਵਿਕਾਸ ਹੁੰਦਾ ਗਿਆ। ਇੰਜ ਕਹਿ ਲਓ, ਸਰੀਰ ਕੀ ਹੈ? ਰੋਟੀਆਂ ਦਾ ਢੇਰ। ਹੋਰ ਕੀ ਹੈ? ਪਾਣੀ ਦਾ ਢੇਰ। ਇਸ ਤੋਂ ਇਲਾਵਾ ਹੋਰ ਕੀ ਹੈ? ਸਾਢੇ ਤ੍ਰੈ ਮਣ ਦੇਵਰੀ, ਚੱਲੇ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਇਹ ਭੋਜਨ ਹੈ। ਸੂਖਸ਼ਮ ਸਰੀਰ ਭੋਜਨ ਦੇ ਆਸਰੇ ਤੇ ਨਹੀਂ ਜੀਵੇਗਾ, ਕਤਈ ਨਹੀਂ ਜੀਵੇਗਾ। ਇਹ ਗੱਲ ਵੱਖਰੀ ਹੈ ਕਿ ਸੂਖਸ਼ਮ ਸਰੀਰ ਤਨ ਦੀ ਸੰਗਤ ਕਰ ਕਰਕੇ ਸਰੀਰ ਦੀਆਂ ਲੋੜਾਂ ਨੂੰ ਲੋਭ ਬਣਾ ਲੈਂਦਾ ਹੈ। ਜੈਸੇ ਮਨੁੱਖ ਨੂੰ ਭੁੱਖ ਲੱਗੀ ਹੈ ਤੇ ਖਾ ਰਿਹਾ ਹੈ ਭੋਜਨ, ਭੁੱਖ ਮਿਟ ਗਈ। ਸੂਖਸ਼ਮ ਸਰੀਰ ਕਹਿੰਦਾ ਰਸ ਤੇ ਹੈ, ਹੋਰ ਛਕ, ਹੋਰ ਛਕ। ਤੋ ਭੋਜਨ ਲੋਭ ਬਣ ਗਿਆ, ਧਨ ਵੀ ਲੋਭ ਬਣ ਜਾਂਦਾ ਹੈ, ਰੂਪ ਵੀ ਲੋਭ ਬਣ ਜਾਂਦਾ ਹੈ। ਫਿਰ ਲੋਭ ਦੀਆਂ ਅਨੰਤ ਦਿਸ਼ਾਵਾਂ ਨੇ, ਪ੍ਰਭਤਾ ਦਾ ਲੋਭ, ਧਨ ਸੰਪਦਾ ਦਾ ਲੋਭ, ਰੂਪ ਰੰਗ ਦਾ ਲੋਭ। ਫਿਰ ਲੋਭ ਸੰਗ੍ਰਹਿ ਕਰਨਾ ਚਾਹੁੰਦਾ ਹੈ। ਸਤਵੇਂ ਸੰਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ। ਸੰਗ੍ਰਹਿ ਕਰਨਾ ਚਾਹੁੰਦਾ ਹੈ। ਲੋਭ ਕਹਿੰਦਾ ਨਹੀਂ, ਸਿਰਫ ਮੈਂ ਵਰਤਣਾ ਥੋੜੀ ਹੈ, ਸੰਗ੍ਰਹਿ ਕਰਨਾ ਹੈ, ਪਹਾੜ ਲਾਣੇ ਨੇ। ਤੋ ਹੰਕਾਰ ਕਹਿੰਦਾ ਪ੍ਰਭਤਾ ਐਸੀ ਚਾਹੀਦੀ ਹੈ ਮੈਂ ਸਾਰੀ ਦੁਨੀਆ ਦਾ ਰਾਜਾ ਹੋਵਾਂ, ਜੈਸੇ ਸਿਕੰਦਰ ਕਹਿੰਦਾ ਸੀ ਸਾਰੀ ਦੁਨੀਆ ਦਾ ਰਾਜਾ। ਇਹ ਕੀ ਪਿੰਡ ਦੇ ਚੌਧਰੀ ਜਾਂ ਕਿਸੇ ਮਹੱਲੇ ਗਲੀ ਦੇ ਚੌਧਰੀ ਜਾਂ ਘਰ ਦੇ ਚੌਧਰੀ ਜਾਂ ਕਿਸੇ ਦੇਸ਼ ਦੇ ਚੌਧਰੀ ਨਹੀਂ, ਸਾਰੀ ਦੁਨੀਆ ਦੇ ਚੌਧਰੀ। ਸਿਕੰਦਰ ਦੀ ਸੋਚਣੀ ਇਹ ਸੀ, ਪੋਰਸ ਦੀ ਸੋਚਣੀ ਇਹ ਸੀ, ਹੋਰ ਬੜੇ ਬੜੇ ਰਾਜੇ ਮਹਾਰਾਜਿਆਂ ਦੀ ਸੋਚਣੀ ਇਹ ਸੀ, ਸਾਰੀ ਦੁਨੀਆ ਦੇ ਲੀਡਰ, ਸਾਰੀ ਦੁਨੀਆ ਦੇ ਚੌਧਰੀ।
ਸੀਮਾ ਕਿਧਰੇ ਬਣਦੀ ਨਹੀਂ ਹੰਕਾਰ ਦੀ। ਧਨ ਦੀ ਸੀਮਾ ਨਹੀਂ ਬਣਦੀ, ਰੂਪ ਦੀ ਸੀਮਾ ਵੀ ਨਹੀਂ ਬਣਦੀ। ਮੇਰੇ ਪੜ੍ਹਨ ਦੇ ਚ ਆਇਆ, ਇਸ ਵਕਤ ਮਰਾਕੋ ਦੇ ਬਾਦਸ਼ਾਹ ਦੀ 1000 ਬੇਗਮਾਂ ਨੇ। ਇਸ ਤੋਂ ਪਹਿਲੇ ਜਿਹੜਾ ਨਿਜ਼ਾਮ ਹੈਦਰਾਬਾਦ ਸੀ, ਉਹਦੀਆਂ 600 ਬੇਗਮਾਂ ਸਨ। ਇੱਕ ਪੰਜਾਬ ਦੇ ਮਹਾਰਾਜੇ ਦੀਆਂ 400 ਰਾਣੀਆਂ ਸਨ। ਫਿਰ ਸੰਗ੍ਰਹਿ ਕਰਨਾ, ਲੋਭ, ਲੋਭ, ਕਿਧਰੇ ਧਨ ਦਾ ਲੋਭ, ਕਿਧਰੇ ਪ੍ਰਭਤਾ ਦਾ ਲੋਭ, ਕਿਧਰੇ ਰੂਪ ਰੰਗ ਦਾ ਲੋਭ। ਲੋਭ ਦੇ ਫਿਰ ਕਈ ਰੂਪ ਬਣਦੇ ਨੇ, ਹੰਕਾਰ, ਲੋਭ ਔਰ ਵਾਸ਼ਨਾ। ਇਸ ਦੇ ਨਾਲ ਸੂਖਸ਼ਮ ਢਾਂਚਾ ਮਨੁੱਖ ਦਾ ਅਪਵਿੱਤਰ ਹੋ ਜਾਂਦਾ ਹੈ, ਭ੍ਰਸ਼ਟ ਹੋ ਜਾਂਦਾ ਹੈ। ਇੱਕ ਦਿਨ ਇਹ ਤਨ ਤੇ ਨਾਸ ਹੋ ਜਾਂਦਾ ਹੈ, ਕਿਉਂਕਿ ਬੁੱਢਾ ਹੁੰਦਾ, ਉਹ ਬੁੱਢਾ ਹੁੰਦਾ ਨਹੀਂ। ਇਸ ਚੱਕਰ 'ਚ ਨਾ ਪੈਣਾ। ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ। ਤਨ ਬੁੱਢਾ ਹੋ ਗਿਆ ਹੈ, ਮਨ ਬੁੱਢਾ ਨਹੀਂ ਹੁੰਦਾ। ਇਸ ਚੱਕਰ 'ਚ ਨਾ ਪੈਣਾ। ਅਗਰ ਤਨ ਦੀ ਮੌਤ ਹੀ ਮਨ ਦੀ ਮੌਤ ਹੈ, ਸਤਸੰਗ ਕਰਨ ਦੀ ਲੋੜ ਹੀ ਨਹੀਂ, ਜਪ ਤਪ ਕਰਨ ਦੀ ਲੋੜ ਹੀ ਨਹੀਂ। ਤਨ ਨੂੰ ਪ੍ਰਕਿਰਤੀ ਦਾ ਨਿਯਮ ਇੱਕ ਦਿਨ ਖਤਮ ਕਰ ਦੇਗਾ, ਬੁੱਢਾ ਕਰ ਦੇਗਾ, ਕਮਜ਼ੋਰ ਕਰ ਦੇਗਾ, ਖਤਮ ਕਰ ਦੇਗਾ। ਤੇ ਤਨ ਮੂਲ ਰੂਪ ਦੇ ਤੇ ਆਖਿਰ ਭੋਜਨ ਤੋਂ ਬਣਿਆ, ਤੇ ਭੋਜਨ ਮੂਲ ਰੂਪ ਦੇ ਚ ਬਣਿਆ ਮਿੱਟੀ ਤੋਂ। ਸਾਡੀਆਂ ਸਾਰੀਆਂ ਲੋੜਾਂ ਇਹ ਮਿੱਟੀ ਪੂਰੀ ਕਰਦੀ ਹੈ। ਇਸ ਮਿੱਟੀ ਦੇ ਵਿੱਚ Parmatma ਨੇ ਜੋ ਕੁਝ ਪਾ ਦਿੱਤਾ, ਇੱਕੋ ਹੀ ਦਫਾ ਪਾਇਆ, ਜੋ ਕੁਝ ਪਾਇਆ ਸੋ ਏਕਾ ਵਾਰ। ਅਨੰਤ ਕਾਲ ਤੋਂ ਮਨੁੱਖ ਇਹਦੇ ਚੋਂ ਸੋਨਾ ਕੱਢ ਲਿਆ, ਲੋਹਾ ਕੱਢ ਰਿਹਾ, ਪੱਥਰ ਕੱਢ ਰਿਹਾ, ਤਾਂਬਾ ਕੱਢ ਰਿਹਾ, ਜਸਤ ਤਰ੍ਹਾਂ ਤਰ੍ਹਾਂ ਦੀ ਮੈਦਨਿਆਤ ਕੱਢ ਰਿਹਾ, ਅੰਨ ਕੱਢ ਰਿਹਾ, ਧਨ ਕੱਢ ਰਿਹਾ। ਧਰਤੀ ਇਹ ਨਹੀਂ ਆਖਦੀ ਹੁਣ ਬਸ ਕਰ, ਛੱਡ ਹੁਣ। ਜੋ ਕੁਝ ਪਾਇਆ ਸੋ ਏਕਾ ਵਾਰ। ਉਸ ਭੰਡਾਰੀ ਨੇ ਐਸਾ ਭੰਡਾਰਾ ਪਾਇਆ, ਮੁੱਕਣ ਦੇ ਚ ਨਹੀਂ ਆ ਰਿਹਾ। ਮਨੁੱਖ ਹੀ ਮੁੱਕ ਜਾਂਦੇ ਨੇ, ਭੰਡਾਰਾ ਨਹੀਂ ਮੁੱਕਦਾ। ਧਰਤੀ ਉਸੇ ਤਰ੍ਹਾਂ ਭਰੀ ਪਈ ਹੈ। ਕੋਈ ਇੰਡੀਆ ਦੇ ਟਾਟਾ ਕੰਪਨੀ 110 ਸਾਲ ਤੋਂ ਲੋਹਾ ਕੱਢ ਰਹੀ ਹੈ ਇੱਕ ਪਹਾੜ ਦੇ ਚੋਂ। ਤੇ ਪਤਾ ਹੈ ਪਿਛਲੇ ਦਿਨੀ ਜੋ ਰਿਪੋਰਟ ਆਈ, ਉਹ ਕਹਿੰਦੇ ਨੇ ਅਸੀਂ 100ਵਾਂ ਹਿੱਸਾ ਵੀ ਨਹੀਂ ਕੱਢ ਸਕੇ, ਇੰਨਾ ਹੈ, ਇੰਨਾ ਪਿਆ 110 ਸਾਲ ਦੇ ਵਿੱਚ। ਜਦ ਕਿ ਇਤਨਾ ਲੋਹਾ ਉੱਥੇ ਬਣਦਾ ਹੈ, ਸਾਰੀ ਦੁਨੀਆ 'ਚ ਭੇਜਦੇ ਨੇ, ਕਹਿੰਦੇ ਨੇ 100ਵਾਂ ਹਿੱਸਾ ਵੀ ਨਹੀਂ ਕੱਢ ਸਕੇ, ਇਤਨਾ ਪਿਆ, ਇਤਨਾ ਸਾਰੀ ਦੁਨੀਆ 'ਚ ਕਿਤਨਾ ਪਿਆ, ਕਿਤਨਾ ਤਾਂਬਾ ਪਿਆ, ਕਿਤਨਾ ਮਾਰਬਲ ਪਿਆ, ਕਿਤਨਾ ਲੋਹਾ ਪਿਆ, ਕਿਤਨਾ ਜਸਤ ਪਿਆ, ਹੋਰ ਤਰ੍ਹਾਂ ਤਰ੍ਹਾਂ ਦੀਆਂ ਧਾਤੂਆਂ ਪਈਆਂ ਨੇ, ਕਿਤਨਾ ਸੋਨਾ ਪਿਆ, ਮੁੱਕਿਆ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਕਿਤਨੇ ਹੀਰੇ ਪਏ ਨੇ, ਕਿਤਨੇ ਮੋਤੀ ਪਏ ਨੇ ਸਾਗਰ ਦੇ ਵਿੱਚ। ਜੋ ਕੁਝ ਪਾਇਆ ਸੋ ਏਕਾ ਵਾਰ, ਮੁੱਕੇ ਨਹੀਂ ਨੇ। ਮਨੁੱਖ ਮੁੱਕ ਜਾਂਦੇ ਨੇ, ਖੋਦਣ ਵਾਲੇ ਮੁੱਕ ਜਾਂਦੇ ਨੇ, ਪ੍ਰਾਪਤ ਕਰਨ ਵਾਲੇ ਮੁੱਕ ਜਾਂਦੇ ਨੇ, ਭੰਡਾਰਾ ਨਹੀਂ ਮੁੱਕਦਾ, ਉਹ ਨਹੀਂ ਮੁੱਕਦਾ।
ਤੋ ਮੈਂ ਅਰਜ਼ ਕਰਾਂ, ਤਨ ਦੀ ਮੌਤ ਮਨ ਦੀ ਮੌਤ ਨਹੀਂ ਹੈ। ਮਨ ਨਵੀਂ ਯਾਤਰਾ ਤੇ ਚੱਲ ਪੈਂਦਾ ਹੈ। ਤਨ ਖਾਕ ਦੇ ਚ ਲੀਨ ਹੋਵੇ, ਇਹ ਪ੍ਰਕਿਰਤੀ ਦਾ ਨਹੀਂ ਹੈ, ਬਣਿਆ ਜੋ ਖਾਕ ਚੋਂ ਹੈ। ਮਿੱਟੀ ਤੋਂ ਭੋਜਨ ਬਣਦਾ ਹੈ, ਭੋਜਨ ਤੋਂ ਰਕਤ ਬਿੰਦ ਬਣਦਾ ਹੈ, ਰਕਤ ਬਿੰਦ ਤੋਂ ਮਨੁੱਖੀ ਢਾਂਚਾ ਬਣਦਾ ਹੈ। ਫਿਰ ਕੁਦਰਤ ਜਿੱਥੋਂ ਤਨ ਦੀ ਉਤਪਤੀ ਹੈ ਉਸੇ 'ਚ ਹੀ ਲੀਨ ਕਰ ਦਿੰਦੀ ਹੈ, ਪ੍ਰਕਿਰਤੀ ਕਰਦੀ ਹੈ। ਇਹ Parmatma ਹੀ ਕਰਦਾ ਸਭ ਨੂੰ। ਮਰੇ ਹੋਏ ਪਸ਼ੂ ਵੀ ਮਿੱਟੀ ਹੋ ਜਾਂਦੇ ਨੇ, ਖਾਕ ਹੋ ਜਾਂਦੇ ਨੇ ਜੰਗਲਾਂ ਦੇ ਵਿੱਚ। ਮਨੁੱਖ ਨੂੰ ਜਲਾਓ ਨਾ, ਦਫਨ ਨਾ ਕਰੋ, ਆਖਰ ਪਿਆ ਪਿਆ ਮਿੱਟੀ ਹੋ ਜਾਏਗਾ, ਔਰ ਕੀ ਹੈ, ਖਾਕ ਹੋ ਜਾਏਗਾ। ਮਿੱਟੀ ਤੋਂ ਬਣਿਆ ਸਰੀਰ ਪ੍ਰਕਿਰਤੀ ਆਖਰ ਇਸ ਨੂੰ ਮਿੱਟੀ ਕਰ ਦਿੰਦੀ ਹੈ। ਪਰ ਜੋਤ ਸਰੂਪ ਹੈ, ਮਨ ਤੋਂ ਜੋਤ ਸਰੂਪ ਹੈ, ਉਹ ਮਿੱਟੀ ਦਾ ਪੁਤਲਾ ਨਹੀਂ ਹੈ, ਉਹ ਮਿੱਟੀ ਤੋਂ ਬਣਿਆ ਵੀ ਨਹੀਂ ਹੈ। ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਜੋਤ ਜਿਤਨੇ ਚਿਰ ਤੱਕ ਪਰਮ ਜੋਤ ਦੇ ਚ ਲੀਨ ਨਹੀਂ ਆਉਂਦੀ, ਮੁੜ ਮੁੜ ਕੇ ਤਨ ਮਿਲਦਾ ਰਹੇਗਾ, ਮਰਦਾ ਰਹੇਗਾ, ਜੰਮਦਾ ਰਹੇਗਾ। ਇਹ ਚੋਲਾ ਉਸ ਨੂੰ ਮਿਲਦਾ ਰਹੇਗਾ, ਇਹ ਜੰਮਦਾ ਰਹੇਗਾ, ਮਰਦਾ ਰਹੇਗਾ। ਇਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ, ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਧਾ ਆਵੇ ਜਾ। ਕਈ ਜੁਗਾਂ ਤੋਂ ਇਹ ਜਿਹੜਾ ਮੇਰਾ ਤਨ ਹੈ, ਕਈ ਜੁਗਾਂ ਤੋਂ ਚੱਲ ਰਿਹਾ ਬਾਰ-ਬਾਰ। ਇਹ ਮਿਟ ਜਾਂਦਾ ਹੋਰ ਤਨ, ਇਹ ਮਿਟ ਜਾਂਦਾ ਹੋਰ ਤਨ। ਵਾਸ਼ਨਾ ਸੂਖਸ਼ਮ ਸਰੀਰ ਨੂੰ ਫਿਰ ਤਨ ਦੇ ਚ ਪਾ ਦਿੰਦੀ ਹੈ। ਹੁਣ ਮੈਂ ਫਿਰ ਦੁਹਰਾਵਾਂ, ਆਪ ਸਾਰੇ ਸਿਆਣੇ ਬੈਠੇ ਹੋ, ਤਨ ਦੀ ਮੌਤ ਵਾਸ਼ਨਾ ਦੀ ਮੌਤ ਨਹੀਂ ਹੈ। ਤਨ ਬਿਰਧ ਹੋ ਗਿਆ, ਵਾਸ਼ਨਾ ਬੁੱਢੀ ਨਹੀਂ ਆਉਂਦੀ, ਕਤਈ ਨਹੀਂ ਆਉਂਦੀ। ਤਨ ਰੋਗੀ ਵੀ ਹੋ ਸਕਦਾ, ਵਾਸ਼ਨਾ ਰੋਗੀ ਨਹੀਂ ਆਉਂਦੀ। ਵਾਸ਼ਨਾ ਹੈ ਹੀ ਰੋਗ, ਉਸ ਨੂੰ ਹੋਰ ਕੀ ਰੋਗੀ ਬਣਾਉਣਾ ਹੈ। ਉਹ ਸੂਖਸ਼ਮ ਸਰੀਰ ਦੇ ਚ ਰਹਿੰਦੀ ਹੈ, ਵਿਚਾਰਾਂ ਦੇ ਚ ਰਹਿੰਦੀ ਹੈ, ਸੋਚਣੀ ਦੇ ਚ ਰਹਿੰਦੀ ਹੈ, ਯਾਦਾਂ ਦੇ ਚ ਰਹਿੰਦੀ ਹੈ। ਸੂਖਸ਼ਮ ਸਰੀਰ ਇੱਕ ਹਵਾ ਦੀ ਤਰ੍ਹਾਂ ਹੈ, ਨਿਰਾਕਾਰ ਹੈ ਔਰ ਪੂਰੇ ਸਰੀਰ ਦੇ ਅੰਦਰ ਹੈ। ਅਸਥੂਲ ਤੇ ਸੂਖਸ਼ਮ ਦਾ ਸੰਬੰਧ ਜੋੜ ਕੇ ਰੱਖਿਆ ਹੋਇਆ ਹੈ ਪਵਨ ਨੇ। ਇਸ ਵਾਸਤੇ ਪਵਨ ਨੂੰ ਥੰਬਾ ਕਿਹਾ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾ। ਇਹਨੂੰ ਗੁਰੂ ਵੀ ਕਿਹਾ, ਗੁਰੂ ਵਿਚੋਲਾ ਹੁੰਦਾ ਦੋਹਾਂ ਨੂੰ ਜੋੜਨ ਦੇ ਵਿੱਚ। Sikh ਤੇ Sikh ਨੂੰ Parmatma ਨਾਲ ਜੋੜਨਾ ਹੈ, ਗੁਰੂ ਵਿਚੋਲਾ ਹੈ। ਤਨ ਨੂੰ ਮਨ ਨਾਲ ਜੋੜ ਕੇ ਰੱਖਣਾ ਹੈ, ਮਨ ਨੂੰ ਤਨ ਨਾਲ ਜੋੜ ਕੇ ਰੱਖਣਾ ਹੈ, ਪਵਨ ਵਿਚੋਲਾ ਹੈ। ਪਵਨ ਵਿਚੋਲਾ ਕਰਤ ਇਕੇਲਾ ਮਹਾਰਾਜ ਇੰਜ ਲਿਖਦੇ ਨੇ। ਤੇ ਪਵਨ ਵਿਚੋਲਾ ਹੈ, ਪਵਨ ਗੁਰੂ ਹੈ, ਦੋਹਾਂ ਨੂੰ ਜੋੜ ਕੇ ਰੱਖਿਆ ਹੋਇਆ ਹੈ। ਜਿਸ ਦਿਨ ਪਵਨ ਦਾ ਇਹ ਧਾਗਾ ਟੁੱਟਦਾ ਹੈ, ਜਿਸ ਦਿਨ ਪਵਨ ਦੀ ਇਹ ਡੋਰੀ ਟੁੱਟਦੀ ਹੈ, ਦੋਹਾਂ ਦੇ ਸੰਬੰਧ ਟੁੱਟ ਜਾਂਦੇ।
ਤਨ ਤੇ ਸਹਿਜੇ ਸਹਿਜੇ ਖਾਕ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ, ਸੂਖਸ਼ਮ ਸਰੀਰ ਆਪਣੀ ਯਾਤਰਾ ਤੇ ਚੱਲ ਪੈਂਦਾ ਹੈ। ਕਿਸ ਤਰ੍ਹਾਂ ਦੀ ਯਾਤਰਾ ਤੇ ਚਲਾ ਜਾਂਦਾ ਹੈ, ਕਿੱਥੇ ਚਲਾ ਜਾਂਦਾ ਹੈ? ਸਾਈ ਵਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੇਤ, ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਲਾਵੀ ਲੁਣਿਆ। ਜਿਹੜੀ ਪਰਬਲ ਵਾਸ਼ਨਾ ਸੀ, ਜਿਸ ਤਰ੍ਹਾਂ ਦੀ ਵਾਸ਼ਨਾ ਮਨੁੱਖ ਨੇ ਅਨੰਤ ਨੇ, ਜਿਹੜੀ ਪਰਬਲ ਵਾਸ਼ਨਾ ਸੀ ਉਸ ਵਾਸਨਾ ਨੇ ਉਸੇ ਢੰਗ ਦਾ ਉਸ ਨੂੰ ਸਰੀਰ ਪ੍ਰਾਪਤ ਕਰਾ ਦਿੱਤਾ ਹੈ, ਉਸ ਢੰਗ ਦਾ ਮਾਹੌਲ, ਕੁਟੰਬ, ਮਾਂ ਬਾਪ, ਉਸ ਢੰਗ ਦਾ ਮਹਿਫਿਲ। ਇਹ ਖੁਲਾਸਾ ਮੈਂ ਤੁਹਾਡੇ ਸਾਹਮਣੇ ਕੱਲ੍ਹ ਰੱਖ।